ਇਹ ਧਰਤੀ ਭਾਗਾਂ ਵਾਲੜੀ, ਇੱਥੇ ਸਤਿਗੁਰ ਆਏ। ਧਰਤੀ ਭਾਗਾਂ ਵਾਲੜੀ, ਇੱਥੇ ਸਤਿਗੁਰੂ ਆਏ।
ਧਰਤੀ ਭਾਗਾਂ ਵਾਲੜੀ, ਜਿੱਥੇ ਸਤਿਗੁਰ ਆਏ। ਧਰਤੀ ਭਾਗਾਂ, ਇਹ ਧਰਤੀ ਭਾਗਾਂ ਵਾਲੜੀ, ਜਿੱਥੇ ਸਤਿਗੁਰ ਆਏ। ਇਹ ਧਰਤੀ ਭਾਗਾਂ ਵਾਲੜੀ, ਜਿੱਥੇ ਸਤਿਗੁਰ ਆਏ।
ਧੰਨ ਧੰਨ ਦਸਵੇਂ ਪਾਤਸ਼ਾਹ ਇੱਥੇ ਚਰਨ ਟਿਕਾਏ। ਧੰਨ ਧੰਨ ਦਸਵੇਂ ਪਾਤਸ਼ਾਹ ਇੱਥੇ ਚਰਨ ਟਿਕਾਏ।
ਧੰਨ ਧੰਨ ਦਸਵੇਂ ਪਾਤਸ਼ਾਹ ਇੱਥੇ ਚਰਨ ਟਿਕਾਏ। ਧੰਨ ਧੰਨ ਦਸਵੇਂ ਪਾਤਸ਼ਾਹ ਇੱਥੇ ਚਰਨ ਟਿਕਾਏ।
ਰਾਜੇ ਰਤਨ ਚੰਦ ਨੂੰ ਆਣ ਦਰਸ਼ ਦਿਖਾਏ। ਰਾਜੇ ਰਤਨ, ਰਾਜੇ ਰਤਨ ਚੰਦ ਨੇ ਫੇਰ ਦਰਸ਼ਨ ਪਾਏ। ਰਾਜੇ ਰਤਨ ਚੰਦ ਨੇ ਫੇਰ ਦਰਸ਼ਨ ਪਾਏ।
ਰਾਜਾ ਰਤਨ ਚੰਦ ਨੇ ਆ ਦਰਸ਼ਨ ਪਾਏ। ਰਾਜੇ ਰਤਨ, ਰਾਜੇ ਰਤਨ ਚੰਦ ਨੇ ਆ ਦਰਸ਼ਨ ਪਾਏ। ਰਾਜੇ ਰਤਨ ਚੰਦ ਨੇ ਆ ਦਰਸ਼ਨ ਪਾਏ।
ਸੰਗਤਾਂ ਆਈਆਂ ਚੱਲ ਕੇ ਆਸੀਸ ਝੁਕਾਏ। ਸੰਗਤਾਂ ਆਈਆਂ ਚੱਲ ਕੇ ਆਸੀਸ ਝੁਕਾਏ।
ਇੱਥੇ ਸੰਗਤਾਂ ਆਈਆਂ ਚੱਲ ਕੇ ਆਸੀਸ ਝੁਕਾਏ। ਸੰਗਤਾਂ ਆਈਆਂ ਚੱਲ ਕੇ ਆਸੀਸ ਝੁਕਾਏ।
ਫੇਰ ਬੋਲੇ ਮੇਰੇ ਪਾਤਸ਼ਾਹ ਮੁਖੋਂ ਫਰਮਾਏ, ਬੋਲੇ ਮੇਰੇ, ਬੋਲੇ ਮੇਰੇ ਪਾਤਸ਼ਾਹ ਮੁਖੋਂ ਫਰਮਾਏ, ਬੋਲੇ ਮੇਰੇ ਪਾਤਸ਼ਾਹ ਮੁਖੋਂ ਫਰਮਾਏ।
ਬੋਲੇ ਮੇਰੇ ਪਾਤਸ਼ਾਹ, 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 ਓ ਬੋਲੇ ਮੇਰੇ ਪਾਤਸ਼ਾਹ ਮੁਖ ਤੋਂ ਫਰਮਾਏ, ਬੋਲੇ ਮੇਰੇ ਪਾਤਸ਼ਾਹ ਮੁਖ ਤੋਂ ਫਰਮਾਏ।
ਬਾਣੀ ਇੱਥੇ ਉਚਾਰਨੀ, ਇਹ ਧਰਤ ਸੁਹਾਏ। ਇੱਥੇ ਬਾਣੀ ਬੈਠ ਉਚਾਰਨੀ, ਇਹ ਧਰਤ ਸੁਹਾਏ।
ਓ ਇੱਥੇ ਬਾਣੀ ਬੈਠ ਉਚਾਰਨੀ, ਹੋ ਹੋ ਹੋ, ਹੋ ਹੋ।
ਇੱਥੇ ਬਾਣੀ ਬੈਠ ਉਚਾਰਨੀ, ਇਹ ਧਰਤ ਸੁਹਾਈ। ਇੱਥੇ ਬਾਣੀ ਬੈਠ ਉਚਾਰਨੀ, ਇਹ ਧਰਤ ਸੁਹਾਈ।
ਸਿਫਤ ਗੁਰਾਂ ਦੀ ਮੋਹਲਕੇ ਢਾਡੀ ਬਣ ਗਾਏ। ਸਿਫਤ ਗੁਰਾਂ ਦੀ ਮੋਹਲਕੇ ਢਾਡੀ ਬਣ ਗਾਏ।
ਸਤਿਗੁਰਾਂ ਦੀ ਮੋਹਲਕੇ ਢਾਡੀ ਬਣ ਗਾਏ। ਸਤਿਗੁਰਾਂ ਦੀ ਮੋਹਲਕੇ
ਢਾਡੀ ਬਣ ਗਾਏ।
ਸਾਧ ਸੰਗਤ, ਅਸੀਂ ਤੁਹਾਡੇ ਧੰਨਵਾਦੀ ਹਾਂ, ਤੁਸੀਂ ਬੜੇ ਪਿਆਰ ਨਾਲ ਬੈਠ ਕੇ ਸਾਨੂੰ ਸੁਣ ਰਹੇ ਹੋ। ਜਿੱਥੇ ਸੰਗਤਾਂ ਪਿਆਰ ਨਾਲ ਬੈਠ ਕੇ ਸਾਨੂੰ ਸਰਵਣ ਕਰ ਰਹੀਆਂ ਨੇ, ਉੱਥੇ ਬਹੁਤ ਸਾਰੀਆਂ ਸਤਿਕਾਰਯੋਗ ਸੰਗਤਾਂ ਵੱਲੋਂ ਢਾਡੀ ਜਥੇ ਦੇ ਸਤਿਕਾਰ ਵਿੱਚ ਬਹੁਤ ਸਾਰਾ ਮਾਇਆ ਦੇ ਵਿੱਚ ਮਾਨ ਸਨਮਾਨ ਦੇ ਕੇ ਨਵਾਜਿਆ ਜਾ ਰਿਹਾ ਹੈ। ਅਸਲ ਮਾਇਨਿਆਂ ਦੇ ਵਿੱਚ ਮੈਂ ਕਈ ਵਾਰੀ ਸਟੇਜਾਂ ਤੇ ਬੇਨਤੀ ਕਰਦਾ ਕਿ ਅਸੀਂ ਮਾਨ ਸਨਮਾਨ ਦੇ ਯੋਗ ਨਹੀਂ ਹਾਂ। ਇਹ ਤੁਹਾਡੇ ਅਸੀਂ ਧੰਨਵਾਦੀ ਹਾਂ ਜੋ ਸਾਡੇ ਉੱਤੇ ਤੁਸੀਂ ਬਹੁਤ ਵੱਡਾ ਪਰਉਪਕਾਰ ਕਰਦੇ ਹੋ। ਜਦੋਂ ਵੀ ਅਸੀਂ ਢਾਡੀ ਕਲਾ ਰਾਹੀਂ ਤੁਹਾਡੇ ਨਾਲ ਇਤਿਹਾਸ ਦੇ ਪੰਨੇ ਸਾਂਝੇ ਕਰਦੇ ਹਾਂ, ਇਤਿਹਾਸ ਦੀਆਂ ਵਾਰਾਂ ਸਾਂਝੀਆਂ ਕਰਦੇ ਹਾਂ, ਗੁਰੂ ਦੀਆਂ ਗੱਲਾਂ ਕਰਦੇ ਹਾਂ, ਤੇ ਤੁਸੀਂ ਬਹੁਤ ਵੱਡਾ ਮਾਨ ਸਨਮਾਨ ਦੇ ਕੇ ਨਵਾਜਦੇ ਹੋ। ਅਸੀਂ ਅਰਦਾਸ ਕਰਦੇ ਹਾਂ ਗੁਰੂ ਅੱਗੇ, ਦੁਧਿਆ ਕੇ ਅਰਦਾਸ ਹਮਾਰੀ ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ। ਇਹ ਮਾਲਕ ਜੀ ਤੁਹਾਡੀਆਂ ਵਡਿਆਈਆਂ ਨੇ ਜੋ ਅਸੀਂ ਗੁਰੂ ਜਸ ਕਰਦੇ ਹਾਂ ਤੇ ਸੰਗਤਾਂ ਪਿਆਰ ਕਰਦੀਆਂ ਨੇ। ਅਰਦਾਸ ਹੈ ਸਾਡੀ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਗੁਰੂ ਮਹਾਰਾਜ ਕਿਰਪਾ ਕਰੇ, ਜਿਹੜੀ ਭਾਵਨਾ ਨੂੰ ਮੁੱਖ ਰੱਖਦਿਆਂ ਹੋਇਆਂ ਤੁਸੀਂ ਹਰ ਸਾਲ ਬਾਅਦ ਇਸ ਪਾਵਨ ਸਥਾਨ ਤੇ ਹਾਜ਼ਰੀਆਂ ਭਰਨ ਵਾਸਤੇ ਆਉਂਦੇ ਹੋ। ਜਿਹੜੀ ਭਾਵਨਾ ਨੂੰ ਮੁੱਖ ਰੱਖਦਿਆਂ ਹੋਇਆਂ ਤੁਸੀਂ ਗੁਰੂ ਸਾਹਿਬ ਦੇ ਚਰਨਾਂ 'ਚ ਨਮਸਕਾਰ ਕਰਦੇ ਹੋ, ਜਿਹੜੀ ਭਾਵਨਾ ਨੂੰ ਮੁੱਖ ਰੱਖਦਿਆਂ ਹੋਇਆਂ ਤੁਸੀਂ ਢਾਡੀ ਜੱਥਿਆਂ ਨੂੰ ਸਤਿਕਾਰ ਦਿੰਦੇ ਹੋ, ਮੈਂ ਤੁਹਾਡੇ ਹੱਕ ਵਿੱਚ ਸਾਹਿਬ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ੍ਹਾਂ ਦੇ ਦਰਵਾਜ਼ੇ ਸਦਾ ਹੀ ਖੁੱਲੇ ਨੇ, ਉਹਨਾਂ ਦੇ ਚਰਨਾਂ 'ਚ ਅਰਦਾਸ ਕਰਦਾ, ਮਹਾਰਾਜ ਆਪਣੇ ਖਾਲਸਾ ਪੰਥ ਨੂੰ ਚੜ੍ਹਦੀ ਕਲਾ ਬਖਸ਼ਣੀ, ਆਪਣੇ ਖਾਲਸਾ ਪੰਥ ਨੂੰ ਆਪਣੇ ਦਰੋਂ ਘਰੋਂ ਨਾਮਦਾਨ, ਸੇਵਾ ਸਿਮਰਨ, ਅੰਮ੍ਰਿਤ ਵੇਲਾ, ਨਿਤਨੇਮ, ਤੰਦਰੁਸਤੀਆਂ ਦਾਤਾਂ ਤੇ ਸਾਰਿਆਂ ਨੂੰ ਮਹਾਰਾਜ ਖੁਸ਼ੀਆਂ ਖੇੜੇ ਬਖਸ਼ਿਸ਼ ਕਰਨੀਆਂ। ਆਓ ਗੁਰੂ ਮਹਾਰਾਜ ਕਿਰਪਾ ਕਰੇ, ਇੱਕ ਵਾਰੀ ਸਾਰੀ ਸੰਗਤ ਪਿਆਰ ਵਿੱਚ ਆਓ ਤੇ ਸਰਬੱਤ ਦੇ ਭਲੇ ਦੀ ਆਪਾਂ ਸਾਰਿਆਂ ਨੇ ਅਰਦਾਸ ਕਰਨੀ ਹੈ, ਕਿਉਂਕਿ ਅੱਜ ਆਪਾਂ ਬੇਨਤੀ ਕਰਨ ਵਾਸਤੇ ਆਏ ਹਾਂ। ਇੱਥੇ ਬੈਠ ਕੇ ਮਹਾਰਾਜ ਨੇ ਜਿਹੜੀ ਚੌਪਈ ਸਾਹਿਬ ਦੀ ਪਾਵਨ ਬਾਣੀ ਉਚਾਰਨ ਕੀਤੀ ਹੈ ਨਾ, ਉਹ ਬੇਨਤੀ ਦੇ ਰੂਪ ਵਿੱਚ ਕੀਤੀ ਹੈ। ਵੇਖੋ ਕਿੰਨੇ ਪਿਆਰੇ ਸ਼ਬਦ, ਉਹ ਪਾਵਨ ਬਾਣੀ ਚੌਪਈ ਸਾਹਿਬ ਦੀ ਬਾਣੀ ਜਿਹੜੀ ਆਪਾਂ ਸਵੇਰੇ ਵੀ ਨਿਤਨੇਮ ਦੇ ਵਿੱਚ ਪੜ੍ਹਦੇ ਹਾਂ, ਜਿਹੜੀ ਜਦੋਂ ਸ਼ਾਮਾਂ ਨੂੰ ਸੋਧਾ ਰਹਿਰਾਸ ਸਾਹਿਬ ਦੀ ਪਾਵਨ ਬਾਣੀ ਦਾ ਜਦੋਂ ਅਸੀਂ ਜਾਪ ਕਰਦੇ ਹਾਂ, ਉਦੋਂ ਵੀ ਇਹ ਚੌਪਈ ਸਾਹਿਬ ਦੀ ਪਾਵਨ ਬਾਣੀ ਪੜ੍ਹਦੇ ਹਾਂ। ਤੇ ਇੱਥੇ ਬੈਠ ਕੇ ਮਹਾਰਾਜ ਨੇ ਸਾਧ ਸੰਗਤ ਇੱਕ ਉਸ ਅਕਾਲ ਪੁਰਖ ਨੂੰ ਬੇਨਤੀ ਕੀਤੀ ਹੈ। ਉਹ ਬੇਨਤੀ ਦੇ ਸ਼ਬਦ ਤੁਸੀਂ ਸਾਰਿਆਂ ਨੇ ਸਰਵਣ ਕੀਤੇ ਨੇ, ਹਮਰੀ ਕਰੋ ਹਾਥ ਤੇ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਅੱਜ ਤੁਹਾਡੀਆਂ ਸਾਰੀਆਂ ਇੱਛਾਵਾਂ ਇੱਥੇ ਪੂਰੀਆਂ ਹੋਣੀਆਂ ਨੇ। ਮਹਾਰਾਜ ਕਿਰਪਾ ਕਰੇ। ਸਤਿਗੁਰਾਂ ਦੇ ਪਿਆਰੇ ਬਚਨ, ਤਵ ਚਰਨਨ ਮਨ ਰਹੇ ਹਮਾਰਾ, ਆਪਣਾ ਜਾਨ ਕਰੋ ਪ੍ਰਤਿਪਾਰਾ। ਸਾਧ ਸੰਗਤ, ਫਿਰ ਮਹਾਰਾਜ ਦੇ ਇੱਥੇ ਹੀ ਬਚਨ ਨੇ, ਸੁਖੀ ਵਸੇ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਮੈਂ ਕਈ ਵਾਰੀ ਸੋਚਦਾ ਆਪਣੇ ਮਨ ਅੰਦਰ ਵੀ ਮਹਾਰਾਜ ਦਾ ਤੇ ਆਪਣਾ ਪਰਿਵਾਰ ਸਾਰਾ ਸ਼ਹੀਦ ਹੋ ਗਿਆ ਸੀ। ਸਾਧ ਸੰਗਤ, ਫਿਰ ਮਹਾਰਾਜ ਨੇ ਕਿਹੜੇ ਪਰਿਵਾਰ ਦੀ ਗੱਲ ਕੀਤੀ? ਸਤਿਗੁਰਾਂ ਨੇ ਸਾਧ ਸੰਗਤ ਸਾਨੂੰ ਆਪਣਾ ਪਰਿਵਾਰ ਬਣਾਇਆ। ਸਾਨੂੰ ਮਹਾਰਾਜ ਨੇ ਆਪਣਾ ਪਰਿਵਾਰ ਬਣਾ ਕੇ ਸਾਡੀ ਚੜ੍ਹਦੀ ਕਲਾ ਦੀ ਉਸ ਅਕਾਲ ਪੁਰਖ ਦੇ ਚਰਨਾਂ ਅੰਦਰ ਅਰਦਾਸ ਕੀਤੀ। ਤੋ ਆਓ ਸਾਧ ਸੰਗਤ, ਯਾਦ ਰੱਖਿਓ, ਇਹ ਪਾਵਨ ਧਰਤੀ ਜਿੱਥੇ ਬਹਿ ਕੇ ਮਹਾਰਾਜ ਨੇ ਭਾਗ ਲਾਏ, ਪਾਵਨ ਬਾਣੀ ਉਚਾਰਨ ਕੀਤੀ। ਰਾਜਾ ਰਤਨ ਚੰਦ ਮਹਾਰਾਜ ਦਾ ਬੜਾ ਹੀ ਸ਼ਰਧਾਲੂ ਸੀ। ਬਹੁਤ ਜ਼ਿਆਦਾ ਰਾਜੇ ਜਿਹੜੇ ਮਹਾਰਾਜ ਨਾਲ ਦਿਲੋਂ ਮੁਹੱਬਤ ਕਰਦੇ ਸਨ, ਦਿਲੋਂ ਪਿਆਰ ਕਰਦੇ ਸਨ। ਜਿਵੇਂ ਆਪਾਂ ਪੜ੍ਹਦੇ ਹਾਂ, ਨਾਹਨ ਰਿਆਸਤ ਦਾ ਰਾਜਾ ਸੀ ਇੱਕ, ਉਹ ਰਾਜੇ ਦਾ ਨਾਂ ਸੀ ਰਾਜਾ ਮੇਦਨੀ ਪ੍ਰਕਾਸ਼। ਤੇ ਉਹ ਰਾਜਾ ਮੇਦਨੀ ਪ੍ਰਕਾਸ਼ ਮਹਾਰਾਜ ਦਾ ਇੰਨਾ ਸ਼ਰਧਾਲੂ ਸੀ ਕਿ ਮਹਾਰਾਜ ਨੂੰ ਬੇਨਤੀ ਕਰਦਾ ਹੈ, ਪਾਤਸ਼ਾਹ ਕਿਰਪਾ ਕਰੋ, ਆਪ ਜੀ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਚੱਲ ਕੇ ਮੇਰੀ ਰਿਆਸਤ ਦੇ ਅੰਦਰ ਸਤਿਗੁਰੂ ਚਰਨ ਪਾਓ। ਤੇ ਮਹਾਰਾਜ ਉਹਦੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਨਾਹਨ ਰਿਆਸਤ ਦੇ ਅੰਦਰ ਚਰਨ ਪਾਉਂਦੇ ਐ, ਉੱਥੇ ਆਪਣਾ ਪਾਂਵ ਟਿਕਾਉਂਦੇ ਨੇ ਤੇ ਉੱਥੇ ਗੁਰਦੁਆਰਾ ਸਾਹਿਬ ਬਣ ਗਿਆ ਜੀ ਪੌਂਟਾ ਸਾਹਿਬ। ਉਹ ਪੌਂਟਾ ਸਾਹਿਬ ਜਮਨਾ ਦੇ ਕੰਢੇ, ਜਿੱਥੇ ਮਹਾਰਾਜ ਨੇ ਸਾਧ ਸੰਗਤ ਕੋਈ ਸਮਾਂ ਬਤੀਤ ਕੀਤਾ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਯਾਦ ਰੱਖਿਓ, ਪਾਉਂਟਾ ਸਾਹਿਬ ਦੀ ਉਹ ਪਾਵਨ ਧਰਤੀ। ਇਸੇ ਤਰ੍ਹਾਂ ਹੀ ਇਹ ਜਿਹੜਾ ਰਾਜਾ ਰਤਨ ਚੰਦ ਸੀ ਨਾ, ਇਹ ਵੀ ਮਹਾਰਾਜ ਦਾ ਬੜਾ ਪਿਆਰਾ ਸ਼ਰਧਾਲੂ ਸੀ, ਬੜਾ ਪਿਆਰ ਕਰਦਾ ਸੀ ਮਹਾਰਾਜ ਦੇ ਨਾਲ, ਪਰ 22 ਧਾਰ ਦੇ ਰਾਜਿਆਂ ਦੇ ਕੋਲੋਂ ਡਰਦਾ ਸੀ। ਇਹ ਰਾਜਾ ਰਤਨ ਚੰਦ ਜਿਹੜਾ ਸੀ ਨਾ, 22 ਧਾਰ ਦੇ ਰਾਜਿਆਂ ਕੋਲ ਡਰਦਾ ਸੀ, ਕਿਉਂਕਿ ਦਿਲ ਦੇ ਵਿੱਚ ਮੁਹੱਬਤ ਸੀ ਗੁਰੂ ਸਾਹਿਬ ਦੇ ਪ੍ਰਤੀ, ਬੜਾ ਪਿਆਰ ਸੀ। ਦਿਲ ਕਰਦਾ ਸੀ ਕਿ ਮੈਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾਵਾਂ, ਅਨੰਦਪੁਰ ਸਾਹਿਬ ਦੀ ਧਰਤੀ ਦੇ ਦਰਸ਼ਨ ਕਰਾਂ, ਪਰ 22 ਧਾਰ ਦੇ ਰਾਜਿਆਂ ਕੋਲ ਡਰਦਾ ਹੋਇਆ ਇਹ ਸਾਧ ਸੰਗਤ ਮਹਾਰਾਜ ਦੀਆਂ ਸਿਫਤਾਂ ਸੁਣਦਾ ਸੀ, ਪਰ ਅਨੰਦਪੁਰ ਸਾਹਿਬ ਨਹੀਂ ਸੀ ਜਾਂਦਾ। ਇੱਕ ਦਿਨ ਮਨ ਬਣਿਆ ਕਿ ਮੈਂ ਅਨੰਦਪੁਰ ਸਾਹਿਬ ਦੀ ਧਰਤੀ ਦੇ ਦਰਸ਼ਨ ਕਰਕੇ ਆਵਾਂ। ਇਹ ਰਾਜਾ ਸਾਧ ਸੰਗਤ ਰਤਨ ਚੰਦ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਜਦੋਂ ਗਿਆ ਤੇ ਅਨੰਦਪੁਰ ਸਾਹਿਬ ਦੀ ਧਰਤੀ ਦੀਆਂ ਰੌਣਕਾਂ ਵੇਖੀਆਂ। ਅਨੰਦਪੁਰ ਸਾਹਿਬ ਦੀ ਧਰਤੀ ਜਿੱਥੇ ਮਹਾਰਾਜ ਨੇ ਸਾਧ ਸੰਗਤ ਖਾਲਸਾ ਪੰਥ ਦੀ ਸਾਜਨਾ ਕੀਤੀ, ਅਨੰਦਪੁਰ ਸਾਹਿਬ ਦੀ ਉਹ ਪਾਵਨ ਧਰਤੀ ਜਿਹੜੀ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਨੇ ਵਸਾਈ, ਉਸ ਆਨੰਦਾਂ ਦੀ ਪੁਰੀ ਦੇ ਦਰਸ਼ਨ ਕਰਨ ਵਾਸਤੇ ਜਦੋਂ ਰਾਜਾ ਰਤਨ ਚੰਦ ਗਿਆ ਤੇ ਕੀ ਵੇਖਦਾ ਹੈ? ਮਹਾਰਾਜ ਤਖਤ ਦੇ ਉੱਤੇ ਸੁਭਾਈਮਾਨ ਨੇ, ਇੱਕ ਪਾਸੇ ਮਹਾਰਾਜ ਦੇ ਸੂਰਮੇ ਸਿੰਘ ਬੈਠੇ ਨੇ, ਇੱਕ ਪਾਸੇ ਸਾਧੂ ਸੰਤ ਮਹਾਤਮਾ ਬੈਠੇ ਨੇ। ਰਾਜਾ ਰਤਨ ਚੰਦ ਅਨੰਦਪੁਰ ਸਾਹਿਬ ਦੀ ਧਰਤੀ ਉੱਤੇ ਮੇਰੇ ਕਲਗੀ ਵਾਲੇ ਪਾਤਸ਼ਾਹ ਮਾਰ ਕੇ ਜਾ ਕੇ ਜੋ ਦਰਸ਼ਨ ਕਰਦਾ ਹੈ, ਸਤਿਗੁਰਾਂ ਦੇ ਦਰਸ਼ਨ ਕਰਦਿਆਂ ਤਨ ਮਨ ਨਿਹਾਲ ਹੋ ਜਾਂਦਾ ਹੈ। ਸਾਧ ਸੰਗਤ, ਅੰਦਰ ਨੂੰ ਠੰਡ ਪੈਂਦੀ ਹੈ। ਕਿਵੇਂ ਅਨੰਦਪੁਰ ਸਾਹਿਬ ਦੀ ਧਰਤੀ ਉੱਤੇ ਰਾਜਾ ਰਤਨ ਚੰਦ ਪਹੁੰਚਦਾ ਹੈ ਤੇ ਮਹਾਰਾਜ ਦੇ ਦਰਸ਼ਨ ਕਰਦਾ ਹੈ।